ਅਗਲਾ ਆਪਣੇ ਕੋਲ ਟੌਪਿਕ ਹੈ slope of demand curve. Slope word basically ਤੁਸੀਂ ਸ਼ਾਇਦ ਸੁਣਿਆ ਤਾਂ ਹੋਏਗਾ। ਆ ਵਰਡ ਸੁਣਿਆ? ਢਲਾਣ। ਢਲਾਣ ਮਤਲਬ ਜਿਵੇਂ ਪਹਾੜ ਦੀ ਢਲਾਣ ਹੁੰਦੀ ਹੈ, ਤੇ ਜਿਹਦੀ ਜਿਸ ਪਹਾੜ ਦੀ ਢਲਾਣ ਜਿੰਨੀ ਜ਼ਿਆਦਾ ਤਿੱਖੀ ਹੋਊਗੀ, ਓਨਾ ਉਹ ਪਹਾੜ ਲਗਾ ਲਓ ਐਵੇਂ ਹੋਏਗਾ। ਥੋੜ੍ਹਾ ਜਿਹਾ ਉੱਪਰ ਹੋਏਗਾ, ਆਪਾਂ ਕਹਿੰਦੇ ਢਲਾਣ ਘੱਟ ਹੈ, ਠੀਕ ਹੈ, ਬੰਦਾ ਆਰਾਮ ਨਾਲ ਹੌਲੀ ਹੌਲੀ ਜਾ ਸਕਦਾ। ਪਰ ਜੇ ਢਲਾਣ ਤਿੱਖੀ ਹੋਊਗੀ, ਹੋਰ ਥੱਲੇ ਹੋਊਗੀ, ਹੋਰ ਥੱਲੇ ਹੋਊਗੀ, ਤਾਂ ਗਿਰਨ ਦਾ ਖਤਰਾ ਓਨਾ ਹੈ। ਠੀਕ, ਸਲੋਪ ਦੀ ਵੈਲਿਊ ਜ਼ਿਆਦਾ ਘੱਟ। ਇੱਥੇ ਕੀ ਹਿਸਾਬ ਹੈ? ਡਿਮਾਂਡ ਕਰਵ ਦੀ ਵੀ ਸਲੋਪ ਦੀ ਗੱਲ ਆ ਜਾਂਦੀ ਹੈ। ਕਿਉਂ? ਆ ਦੇਖੋ, ਇਹ ਲਾਈਨ ਥੱਲੇ ਨੂੰ ਐਵੇਂ ਜਾ ਰਹੀ ਹੈ, ਓਬਵੀਅਸਲੀ ਇੱਥੇ ਵੀ ਸਲੋਪ ਬਣਦਾ, ਤੇ ਉਹ ਸਲੋਪ ਉਹਦੇ ਬਾਰੇ ਪੜ੍ਹਨਾ, ਧਿਆਨ ਨਾਲ ਸਮਝਿਓ। Demand curve normally slopes downward, ਨੀਚੇ ਨੂੰ ਜਾਂਦੀ ਹੈ ਡਿਮਾਂਡ ਕਰਵ। ਕਾਰਨ ਕੀ? ਕਾਰਨ ਹੈ ਪ੍ਰਾਈਸ ਤੇ ਕੁਆਂਟੀਟੀ ਡਿਮਾਂਡਡ ਦਾ ਨੈਗੇਟਿਵ ਰਿਲੇਸ਼ਨਸ਼ਿਪ। ਦੇਖੋ ਜਰਾ, ਨੈਗੇਟਿਵ ਜਾਂ ਆਪਾਂ ਕਹਿ ਦਈਏ ਇਨਵਰਸ ਰਿਲੇਸ਼ਨਸ਼ਿਪ ਹੈ ਬਿਟਵੀਨ ਪ੍ਰਾਈਸ ਦਾ ਤੇ ਕੁਆਂਟੀਟੀ ਦਾ। ਨੈਗੇਟਿਵ ਰਿਲੇਸ਼ਨਸ਼ਿਪ ਕੀ ਹੈ? ਜਦੋਂ ਆਪਣਾ ਕੁਆਂਟੀਟੀ ਵੱਧਦੀ ਆ, ਐ ਬੋਲੀਏ, ਜਦੋਂ ਪ੍ਰਾਈਸ ਵੱਧਦਾ ਤਾਂ ਕੁਆਂਟੀਟੀ ਘਟਦੀ ਹੈ। ਜੇ ਪ੍ਰਾਈਸ ਘਟ ਜੇ ਤਾਂ ਕੁਆਂਟੀਟੀ ਵੱਧ ਜਾਏਗੀ। ਠੀਕ ਹੈ, ਇਹੀ ਪੜ੍ਹਿਆ ਆਪਾਂ ਨੇ, ਪ੍ਰਾਈਸ ਤੇ ਕੁਆਂਟੀਟੀ ਦਾ ਨੈਗੇਟਿਵ ਰਿਲੇਸ਼ਨਸ਼ਿਪ ਹੈ, ਉਲਟਾ ਰਿਲੇਸ਼ਨਸ਼ਿਪ ਹੈ। ਅੱਗੇ ਦੇਖਿਓ, ਹੁਣ ਇਸੇ ਨੂੰ ਆਪਾਂ ਇਦਾਂ ਵੀ ਸ਼ੋ ਕਰ ਸਕਦੇ ਹਾਂ, delta P upon delta Q, negative ਦਾ ਸਾਈਨ ਲਗਾ ਕੇ। ਡੈਲਟਾ P ਕਿਆ ਹੈ? ਪ੍ਰਾਈਸ ਦੇ ਵਿੱਚ ਚੇਂਜ। ਡੈਲਟਾ Q ਕਿਆ ਹੈ? Quantity change. ਜਿਵੇਂ ਕਿ ਲਗਾ ਲਓ, ਮੈਂ ਇੱਥੇ ਐਗਜ਼ਾਮਪਲ ਦੇਣਾ ਤੁਹਾਨੂੰ, ਨੀਚੇ ਕੁਆਂਟੀਟੀ ਲਿਖ ਰੱਖੀ ਹੈ, ਇੱਥੇ ਸੀਗੀ ਛੇ, ਸਪੋਜ਼ ਕਰੋ ਇੱਥੇ ਹੋਗੀ ਅੱਠ, ਠੀਕ ਹੈ। ਪ੍ਰਾਈਸ ਇੱਥੇ ਸਪੋਜ਼ ਕਰੋ ਛੇ ਰੁਪਏ ਸੀਗਾ, ਇੱਥੇ ਹੋ ਗਿਆ ਸੱਤ, ਠੀਕ। ਤਾਂ ਮੰਨ ਕੇ ਚੱਲੋ ਜੇ ਪ੍ਰਾਈਸ ਵੱਧ ਗਿਆ, ਛੇ ਰੁਪਏ ਤੋਂ ਸੱਤ ਰੁਪਏ ਹੋ ਗਿਆ ਤੇ ਕੁਆਂਟੀਟੀ ਗਈ ਹੈ ਘੱਟ, ਤਾਂ ਇੱਥੇ ਸਲੋਪ ਆਫ ਡਿਮਾਂਡ ਕਰਵ ਕਿੰਨਾ ਆਊਗਾ? Slope of demand curve the formula ਹੁੰਦਾ, ਦੇਖੋ ਜੀ, ਪ੍ਰਾਈਸ ਦੇ ਵਿੱਚ ਡਿਫਰੈਂਸ ਪਹਿਲਾਂ ਛੇ ਸੀਗਾ, ਹੁਣ ਸੱਤ ਹੋ ਗਿਆ, ਤਾਂ ਕਿੰਨਾ ਫਰਕ ਪਿਆ? ਇੱਕ ਦਾ ਪਿਆ, ਠੀਕ। ਨੀਚੇ ਕੁਆਂਟੀਟੀ ਘਟ ਗਈ ਹੈ, ਅੱਠ ਤੋਂ ਛੇ ਹੋ ਗਈ ਹੈ, ਮਾਈਨਸ ਦੋ, ਇੱਕ ਫਾਰਮੂਲੇ ਚ ਮਾਈਨਸ ਲੱਗਿਆ ਪਿਆ, ਤਾਂ ਸਲੋਪ ਦੀ ਵੈਲਿਊ ਆ ਗਈ ਇੱਕ ਬਾਈ ਦੋ, ਜੇ ਜਿਹਨੂੰ ਆਪਾਂ ਕਹਿ ਦਈਏ ਕਿ ਜ਼ੀਰੋ ਪੁਆਇੰਟ ਪੰਜ ਤੇ ਹੈ, ਤਾਂ ਸਲੋਪ ਦੀ ਵੈਲਿਊ ਆਪਣੇ ਕੋਲ ਇੱਥੇ ਇੰਨੀ ਆ ਗਈ। ਹੁਣ ਬੇਸਿਕਲੀ ਸਲੋਪ ਸ਼ੋ ਕਿਆ ਕਰ ਰਹੀ ਹੈ? ਸਲੋਪ ਇਹੀ ਸ਼ੋ ਕਰ ਰਹੀ ਹੈ, ਚੇਂਜ ਇਨ ਪ੍ਰਾਈਸ ਤੇ ਚੇਂਜ ਇਨ ਕੁਆਂਟੀਟੀ ਦੀ ਆਪਸ ਚ ਰੇਸ਼ੋ ਸ਼ੋ ਕਰਦੀ ਹੈ।
ਸਲੋਪ ਇੰਡੀਕੇਟ ਕਰਦੀ ਹੈ change in price corresponding to unit change in quantity demanded, ਠੀਕ? ਨੈਗੇਟਿਵ ਸਾਈਨ ਆਪਾਂ ਲਗਾਉਣਾ ਜ਼ਰੂਰੀ ਹੈ। ਉਹਦਾ ਕਾਰਨ ਸਿੰਪਲ ਹੈ, ਕਿਉਂਕਿ ਇੱਕ ਚੀਜ਼ ਵਧੂਗੀ ਤਾਂ ਦੂਸਰੀ ਘਟੂਗੀ। ਤਾਂ ਓਬਵੀਅਸਲੀ ਜੇ ਤੁਸੀਂ ਨੈਗੇਟਿਵ ਸਾਈਨ ਨਹੀਂ ਲਗਾਓਗੇ ਤਾਂ ਆਨਸਰ ਇੱਥੇ ਮਾਈਨਸ ਚ ਆ ਜਾਏਗਾ, ਫਿਰ ਉਹ ਥੋੜਾ ਜਿਹਾ ਬੁਰਾ ਲੱਗਦਾ। ਮਾਈਨਸ ਆਨਸਰ ਨਾ ਆਵੇ, ਮਾਈਨਸ ਪਹਿਲੇ ਹੀ ਕੱਟ ਜੇ, ਇਸ ਕਰਕੇ ਆਪਾਂ ਮਾਈਨਸ ਦੇ ਫਾਰਮੂਲੇ 'ਚ ਲਗਾ ਕੇ ਰੱਖਿਆ ਹੋਇਆ। ਅੱਛਾ, ਇਸ ਨੂੰ ਮਾੜਾ ਜਿਹਾ ਡਾਇਗਰਾਮੈਟਿਕਲੀ ਸਮਝੋ ਤਾਂ ਜ਼ਿਆਦਾ ਕਲੀਅਰਿਟੀ ਆਏਗੀ। ਕਿਵੇਂ? ਸਲੋਪ ਦੇਖੋ ਬੇਸਿਕਲੀ ਕਿਆ ਸੀਗਾ? ਸਲੋਪ ਸੀਗਾ change in price, change in quantity demanded. ਆ ਇੱਥੋਂ ਆ ਚੀਜ਼ ਹੁੰਦੀ ਹੈ ਸਲੋਪ। ਹੁਣ ਇਸ ਨੂੰ ਅਗਰ ਹੋਰ ਕਲੀਅਰ ਕਰਨਾ ਤਾਂ ਤੁਸੀਂ ਦੇਖਿਓ ਜ਼ਰਾ ਗੌਰ ਕਰਨਾ। ਆਹ ਹੁਣ ਲਾਈਨ ਮੈਂ ਇਦਾਂ ਮਾਰੀ ਸੀ ਬਿਲਕੁਲ। ਥੋੜਾ ਜਿਹਾ ਇਸ ਨੂੰ ਆਪਾਂ ਤਿੱਖਾ ਕਰੀਏ, ਢਲਾਨ ਨੂੰ ਤਿੱਖਾ ਕਰਦੇ ਹਾਂ, ਐਂ ਕਰ ਲੈਂਦੇ ਹਾਂ। ਇਹ ਤਾਂ ਘੱਟ ਹੋ ਗਿਆ, ਥੋੜਾ ਜਿਹਾ ਜ਼ਿਆਦਾ ਕਰਦੇ ਹਾਂ। ਜੇ ਇਦਾਂ ਕਰ ਲਈਏ ਤਾਂ ਦੇਖੋ ਤਾਂ ਸੀਨ ਕੀ ਹੈ। ਆ ਪ੍ਰਾਈਸ ਪ੍ਰਾਈਸ ਦੇ ਜ਼ਿਆਦਾ ਇੰਪੈਕਟ ਪਿਆ ਤੇ ਕੁਆਂਟੀਟੀ ਦੇ ਉੱਤੇ ਬਹੁਤ ਥੋੜਾ ਜਿਹਾ ਇੰਪੈਕਟ ਪਿਆ ਜੀ, ਤਾਂ ਢਲਾਣ ਜ਼ਿਆਦਾ ਤਿੱਖੀ ਹੋ ਗਈ ਹੈ। ਉਲਟਾ ਦੇਖਿਓ, ਆ ਜੇ ਕਿਤੇ ਆਪਾਂ ਇਦਾਂ ਜੇ ਮਾਰ ਦਿੰਦਾ ਤਾਂ ਤੁਸੀਂ ਇਧਰ ਦੇਖੋ ਕੀ ਫਰਕ ਪੈਂਦਾ। ਗੌਰ ਕਰਨ ਵਾਲੀ ਗੱਲ ਹੈ। ਸਲੋਪ ਦੇਖੋ ਬੇਸਿਕਲੀ ਆ ਚੀਜ਼ ਹੁੰਦੀ ਹੈ, delta P upon delta Q। ਤੇ ਇੱਥੇ ਦੇਖੋ ਕਿਵੇਂ ਬਣੇਗੀ। ਆ ਪ੍ਰਾਈਸ 'ਚ ਫਰਕ ਆਇਆ, ਆ ਕੁਆਂਟੀਟੀ 'ਚ ਫਰਕ ਆਇਆ। ਪ੍ਰਾਈਸ ਨੂੰ ਆਪਾਂ ਥੋੜਾ ਜਿਹਾ ਵਧਾਇਆ, ਕੁਆਂਟੀਟੀ ਕਿੰਨੀ ਘਟ ਗਈ। ਕਿਊ ਨੀਚੇ ਹੈ, ਪ੍ਰਾਈਸ ਉੱਪਰ ਹੈ। ਦੇਖੋ, ਪ੍ਰਾਈਸ ਦੇ ਵਿੱਚ ਛੋਟਾ ਜਿਹਾ ਇੰਪੈਕਟ, ਕੁਆਂਟੀਟੀ 'ਚ ਬਹੁਤ ਜ਼ਿਆਦਾ ਇੰਪੈਕਟ ਹੈ। ਸਲੋ ਜਿਹੜੀ ਸਲੋਪ ਹੈ ਉਹ ਜ਼ਿਆਦਾ ਉੱਪਰ ਨੂੰ ਹੋ ਗਈ ਹੈ, ਤਿੱਖੀ ਨਹੀਂ ਹੈਗੀ ਹੁਣ ਇਹ, ਠੀਕ? ਐਸੀ ਵੀ ਸਲੋਪ ਬਣ ਜਾਂਦੀ ਹੈ ਉਦੋਂ ਜਦੋਂ ਪ੍ਰਾਈਸ ਇੰਪੈਕਟ ਘੱਟ ਹੋਵੇ ਤੇ ਡਿਮਾਂਡ 'ਚ ਇੰਪੈਕਟ ਬਹੁਤ ਜ਼ਿਆਦਾ ਹੋ ਜਾਵੇ। ਤਾਂ ਇਹ ਤਿੰਨ ਤਰ੍ਹਾਂ ਦੇ ਨਾਲ ਬਣ ਸਕਦੀ ਹੈ। ਵੈਸੇ ਅਗਲਾ ਚੈਪਟਰ ਆਏਗਾ, ਇਹ ਅਸਲ 'ਚ ਪੰਜ ਤਰੀਕੇ ਨਾਲ ਬਣਦੀ ਹੈ, ਉਹ ਜ਼ਿਆਦਾ ਇੰਟਰਸਟਿੰਗ ਹੋਏਗਾ। ਬਟ ਤੁਹਾਨੂੰ ਮੈਂ ਇੱਕ ਹਲਕੀ ਜਿਹੀ ਦੱਸਤੀ ਕਿ ਸਲੋਪ ਇਸ ਨੂੰ ਬੋਲਦੇ ਹਾਂ। ਸਲੋਪ ਕਿਆ ਹੈ? ਢਲਾਨ ਹੁੰਦੀ ਹੈ ਕਿ ਉਹ ਢਲਾਨ ਨੇ ਕਿੰਨਾ ਕੁ ਤਿੱਖਾ ਜਾਣਾ, ਇੰਨਾ ਕੁ ਜਾਣਾ, ਇੰਨਾ ਕੁ ਜਾਣਾ ਜਾਂ ਜਮੀ ਐ ਹੋ ਜਾਣਾ। ਅੱਗੇ ਦੇਖਦੇ ਹਾਂ।